ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਾਂਗੇ limits ਦੇ ਬਾਰੇ ਵਿੱਚ। limits, ਸੋਚ ਕਹਿ ਲਓ ਇਨਸਾਨ ਦੀ ਕਿੱਥੋਂ ਤੱਕ ਜਾ ਸਕਦੀ ਹੈ। ਹਰ ਇੱਕ ਦਾ ਇੱਕ ਲੈਵਲ ਹੁੰਦਾ ਹੈ limits ਦਾ, ਕਿ ਹਾਂ ਵੀ ਇਹ ਬੰਦੇ ਦੀ ਸੋਚ ਕਿੱਥੋਂ ਤੱਕ ਆ, ਕਿੱਥੋਂ ਤੱਕ ਜਾ ਸਕਦਾ ਵਾ, ਕੀ ਆ, ਕੀ ਨਹੀਂ। ਦੁਨੀਆ 'ਚ ਹਰ ਕੋਈ ਚੀਜ਼ ਨਾ ਲਿਮਿਟ ਦੇ ਹਿਸਾਬ ਨਾਲ ਚੱਲਦੀ ਹੈ। ਮਤਲਬ ਕਿ ਜਦੋਂ ਉਹਦਾ ਟਾਈਮ ਆਉਣਾ ਹੈ, ਉਦੋਂ ਹੀ ਆਉਣਾ ਹੈ, ਉਸ ਤੋਂ ਪਹਿਲਾਂ ਕੋਈ ਚੀਜ਼ ਨਹੀਂ ਆ ਸਕਦੀ। ਜਿਵੇਂ ਕਿ ਆਪਾਂ ਦੇਖ ਸਕਦੇ ਹਾਂ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਲੋਕ ਪਹਿਲਾਂ ਜਦ ਤੱਕ ਗੱਡੀਆਂ ਗੁੱਡੀਆਂ ਨਹੀਂ ਸੀ, ਟਾਂਗਿਆਂ ਵਗੈਰਾ 'ਤੇ ਜਾਂਦੇ ਹੁੰਦੇ ਸੀ। ਤਾਂ ਉਸ ਟਾਈਮ 'ਤੇ ਸ਼ਾਇਦ ਕਿਸੇ ਦੇ ਦਿਮਾਗ 'ਚ ਇਹ ਗੱਲ ਨਹੀਂ ਆਈ ਸੀ ਕਿ ਹਾਂ ਵੀ ਇਸ ਹਿਸਾਬ ਨਾਲ ਟਾਇਰ ਇਨਵੈਂਟ ਹੋਊਗਾ, ਟਾਇਰ ਦੇ ਉੱਤੇ ਆਪਾਂ ਟੂ ਵੀਲਰਸ ਇਨਵੈਂਟ ਹੋਣਗੇ, ਟੂ ਵੀਲਰਸ ਤੋਂ ਬਾਅਦ ਫੋਰ ਵੀਲਰ ਦਾ ਇੱਕ ਜ਼ਮਾਨਾ ਚੱਲੂਗਾ। ਐ ਟਾਈਮ ਟੂ ਟਾਈਮ ਚੀਜ਼ਾਂ ਮਤਲਬ ਕਿ ਬਣਦੀਆਂ ਨੇ। ਹਰ ਇੱਕ ਦੀ ਆਪਣੀ ਆਪਣੀ ਲਿਮਿਟ ਆ। ਮਤਲਬ ਕਿ ਜੋ ਚੀਜ਼ ਆਪਾਂ ਕਦੀ ਦੇਖੀ ਵੀ ਨਾ ਹੋਵੇ, ਜੋ ਚੀਜ਼ ਆਪਾਂ ਕਦੀ ਸੋਚੀ ਵੀ ਨਾ ਹੋਵੇ, ਤਦ ਤੱਕ ਮਤਲਬ ਕਿ ਜਦ ਤੱਕ ਆਪਾਂ ਅੱਖੀਂ ਵੇਖ ਨਹੀਂ ਲੈਂਦੇ ਉਹ ਚੀਜ਼ ਨੂੰ, ਤਦ ਤੱਕ ਸਾਨੂੰ ਲੱਗਦਾ ਕਿ ਸ਼ਾਇਦ ਆਹ ਚੀਜ਼ ਨਹੀਂ ਹੈਗੀ, ਸ਼ਾਇਦ ਉਹ ਚੀਜ਼ ਇਨਵੈਂਟ ਵੀ ਹੋ ਰਹੀ ਹੋਵੇ। ਜਿਵੇਂ ਕਿ ਇੱਕ ਮੈਂ ਆਰਟੀਕਲ ਪੜ੍ਹਿਆ ਸੀ ਸ਼ਾਇਦ ਅੱਜ ਤੋਂ 2-3 ਹਫ਼ਤਾ ਪਹਿਲਾਂ ਜਾਂ ਸਾਲ 2-3 ਹਫ਼ਤਾ ਪਹਿਲਾਂ ਸ਼ਾਇਦ, ਕਿ ਹਾਂ ਵੀ ਉਹਨਾਂ ਨੇ ਦੱਸਿਆ ਸੀ ਕਿ ਇੱਕ ਬੰਦਾ ਟਾਈਮ ਟਰੈਵਲ ਕਰਕੇ ਗਿਆ ਅਤੇ ਉਹਦੇ ਵਿੱਚ ਆਈਫੋਨ ਦਾ ਸ਼ਾਇਦ 14 ਪ੍ਰੋ ਮੈਕਸ ਦੇਖਿਆ ਗਿਆ ਸੀ। ਉਹ ਕਦੋਂ ਦੇ ਸੈਂਚਰੀ 'ਚ, ਸ਼ਾਇਦ ਮੇਰੇ ਵੀ ਜੰਮਣ ਤੋਂ ਪਹਿਲਾਂ 90s ਦੇ ਵਿੱਚ ਕੁਛ ਦੇਖਿਆ ਗਿਆ ਸੀ ਉਦੋਂ। ਅਤੇ ਹਾਂ, ਅਤੇ ਜੋ ਮਤਲਬ ਕਿ ਅਕਸਰ ਉਹ ਵੀ ਚੀਜ਼ ਹੋ ਸਕਦੀ ਹੈ ਨਾ। ਬਹੁਤ ਸੋਚਣ ਵਾਲੀ ਗੱਲ ਹੈ ਇਹ। ਹੁਣ ਜਿਵੇਂ ਆਪਾਂ ਕਹਿ ਹੀ ਲੈਂਦੇ ਹਾਂ ਕਿ ਹਾਂ ਵੀ ਆਹ ਮੋਬਾਈਲ ਆ, ਮੋਬਾਈਲ ਦੇ ਵਿੱਚ ਇਸ ਵੇਲੇ ਮੈਂ ਵੀਡੀਓ ਬਣਾ ਰਿਹਾ ਵਾਂ। ਜਦ ਮੋਬਾਈਲ ਨਹੀਂ ਹੁੰਦਾ ਸੀ, ਕਿਸੇ ਨੇ ਸੋਚਿਆ ਹੀ ਨਹੀਂ ਸੀ ਕਿ ਹਾਂ, ਪਹਿਲਾਂ ਲੋਕ ਚਿੱਠੀਆਂ ਪਾਉਂਦੇ ਸੀ, 4-4 5-5 ਦਿਨ ਨੂੰ ਕਿਤੇ ਪਹੁੰਚਦੀਆਂ ਸੀ, ਕਿਤੇ ਕਈਆਂ ਨੂੰ ਹਫ਼ਤੇ ਮਹੀਨੇ ਵੀ ਲੱਗ ਜਾਂਦੇ ਸੀ, ਕਈ ਤਾਂ ਪਹੁੰਚਦੀਆਂ ਹੀ ਨਹੀਂ ਸੀ ਕਿ ਹਾਂ ਉਸ ਬੰਦੇ ਦਾ ਅੱਗਿਓਂ ਆਨਸਰ ਆਏਗਾ ਵੀ ਕਿ ਨਹੀਂ ਆਏਗਾ, ਇਹ ਵੀ ਨਹੀਂ ਪਤਾ ਹੁੰਦਾ ਸੀ ਲੋਕਾਂ ਨੂੰ। ਅੱਜ ਕੱਲ੍ਹ ਬਾਅਦ ਵਿੱਚ ਫੋਨ ਦਾ ਇਨਵੈਂਟ ਹੋ ਗਿਆ, ਛੋਟਾ ਫੋਨ ਆਪਣਾ 1100, ਪਹਿਲਾਂ ਉਹ ਦੂਜੇ ਚੱਲੇ ਲੈਂਡਲਾਈਨ, ਉਹਦੇ ਵਿੱਚ ਕੋਲ ਹੀ ਬਹੁਤ ਮਹਿੰਗੀ ਪੈਂਦੀ ਹੁੰਦੀ ਸੀ। ਮੈਂ ਬੰਦੇ ਆਂਦੇ ਹੁੰਦੇ ਕਿ ਜਿਹਦੇ ਨਾਲ ਗੱਲ ਕਰਨੀ ਨਾ ਮਿੰਟੋ ਮਿੰਟ ਕਰ ਲਓ, ਨਹੀਂ ਤਾਂ ਹਾਂ ਵੀ 1-1.5 ਰੁਪਈਆ ਸ਼ਾਇਦ ਉਹਦੀ ਕੋਲ ਰੇਟ ਹੀ ਹੁੰਦੀ ਸੀ ਉਸ ਟਾਈਮ 'ਤੇ। ਹਾਂ ਵੀ STDਆਂ ਫਿਰ ਚੱਲੀਆਂ, ਫਿਰ ਲੈਂਡਲਾਈਨ ਚੱਲੇ। ਹਾਂ, ਫਿਰ ਉਹਨਾਂ ਨੇ ਇੱਕ ਇਨਵੈਂਟ ਹੋਰ ਕੀਤਾ ਕਿ ਹਾਂ ਵੀ ਜਿਹੜਾ ਕੈਮਰਾ ਸੀ, ਪਹਿਲਾਂ ਕੈਮਰੇ ਨਾਲ ਆਪਾਂ ਫੋਟੋਆਂ ਖਿਚਵਾਉਣ ਜਾਂਦੇ ਹੁੰਦੇ ਸੀ ਸਟੂਡੀਓਜ਼ ਵਗੈਰਾ 'ਤੇ, ਬਹੁਤ ਸ਼ੌਂਕ ਨਾਲ ਖਿਚਵਾਉਂਦੇ ਹੁੰਦੇ ਸੀ, ਹੈ ਨਾ। ਅਤੇ ਬਾਅਦ ਵਿੱਚ ਮਤਲਬ ਕਿ ਉਹਨਾਂ ਨੇ ਕਿਹਾ ਕਿ ਹਾਂ ਵੀ ਨਹੀਂ, ਕੈਮਰੇ ਦਾ ਕੰਮ ਵੀ ਖਤਮ ਕਰੋ। ਫਿਰ ਉਹ ਆਹ ਸਮਾਰਟਫੋਨ ਦੇ ਵਿੱਚ ਉਹਨਾਂ ਨੇ ਕੈਮਰੇ ਦਾ ਕੰਮ ਵੀ ਲੈ ਆਂਦਾ। ਪਹਿਲਾਂ ਛੋਟੇ ਫੋਨਾਂ ਦੇ ਵਿੱਚ ਕੈਮਰੇ ਚੱਲੇ ਸੀ ਨਾ, ਹੈ ਨਾ। ਹਾਂ, ਬਾਅਦ ਦੇ ਵਿੱਚ ਆਪਣਾ ਕੰਪਿਊਟਰ ਦੇ ਉੱਤੇ ਸ਼ਾਇਦ ਕੈਫੇਸ 'ਚ ਜਾਂਦੇ ਹੁੰਦੇ ਸੀ ਨਾ, ਕੈਫੇਸ 'ਚ ਜਾ ਕੇ ਆਪਾਂ ਫਾਰਮ ਵਗੈਰਾ ਭਰਨੇ, ਹਾਂ ਵੀ ਉਹਨਾਂ ਦਾ ਵੀ ਇਨਕਮ ਸੋਰਸ ਇੱਕ ਬਹੁਤ ਵਧੀਆ ਸੀ ਉਦੋਂ ਵਿਚਾਰਿਆਂ ਦਾ। ਅਤੇ ਬਾਅਦ ਵਿੱਚ ਮੋਬਾਇਲ ਕੰਪਨੀ ਨੇ ਸੋਚਿਆ ਕਿ ਹਾਂ ਵੀ ਕੈਫੇਸ 'ਚ ਵੀ ਸਾਰੇ ਜਾ ਰਹੇ ਆ, ਆਪਾਂ ਐਂ ਕਰੀਏ, ਇੰਟਰਨੈਟ ਫੈਸਿਲਿਟੀ ਵਿੱਚ ਪ੍ਰੋਵਾਈਡ ਕਰੀਏ। ਫਿਰ ਇੰਟਰਨੈਟ ਫੈਸਿਲਿਟੀ ਵਾਲਾ ਸਿਸਟਮ ਆਉਣ ਬਹਿ ਗਿਆ। ਫਿਰ ਐਂ ਕਰਦਿਆਂ ਕਰਦਿਆਂ ਜਿਵੇਂ ਜਨਰੇਸ਼ਨਸ ਵੱਧਦੀਆਂ ਗਈਆਂ, ਐਂਡਰੋਇਡ ਫੋਨ ਆ ਗਿਆ ਸਾਡੇ ਕੋਲ। ਐਂਡਰੋਇਡ ਫੋਨ ਨੇ ਲਾਈਕ ਲਾ ਲਓ ਕਿ ਬਹੁਤ ਲੋਕਾਂ ਦਾ ਕੰਮ ਵੀ ਖਾਧਾ, ਬਹੁਤ ਲੋਕਾਂ ਦਾ ਕੰਮ ਖਾ ਗਿਆ ਇਹ, ਕੈਮਰੇ ਦਾ ਕੰਮ ਖਾ ਗਿਆ, ਮੂਵੀ ਕੈਮਰੇ ਦਾ ਕੰਮ ਖਾ ਗਿਆ ਇਹ, ਉਹ ਜੋ ਕੈਫੇਸ ਦਾ ਕੰਮ ਖਾ ਗਿਆ। ਸਾਡੇ ਲਈ ਤਾਂ ਈਜ਼ੀਲੀ ਹੋ ਗਿਆ, ਬਈ ਕਈ ਬੰਦਿਆਂ ਲਈ ਇਹ ਮੁਸ਼ਕਿਲ ਵੀ ਬਣ ਗਿਆ ਇਹ ਕਿ ਹਾਂ ਵੀ ਜਿਵੇਂ ਸਟੂਡੀਓਜ਼ ਵਗੈਰਾ ਦਾ ਆਪਾਂ ਫੋਟੋ ਵਗੈਰਾ ਖਿਚਵਾਉਣ ਜਾਂਦੇ ਹਾਂ, ਕਿ ਹਾਂ ਵੀ ਆਪਾਂ ਕੈਫੇਸ ਤੋਂ ਜਾਣਾ, ਕਿ ਹਾਂ ਵੀ ਫੋਰਮ ਵਗੈਰਾ ਫਿਲ ਕਰਨੇ ਆ, ਯੇ ਵੋ, ਸਾਰੇ ਕੰਮ ਹੁਣ ਸਾਡੇ ਹੱਥ 'ਚ ਆ, ਜਦੋਂ ਮਰਜ਼ੀ ਅਸੀਂ ਬੈਠ ਕੇ ਕਰ ਲਈਦੇ। ਹਾਂ, ਕੁਛ ਨਹੀਂ ਵੀ ਆਉਂਦਾ, ਕੁਛ ਸਿੱਖਣਾ ਵੀ ਹੁੰਦਾ ਨਾ ਨਵਾਂ, ਕਿਸੇ ਬੰਨੇ ਜਾਣ ਦੀ ਲੋੜ ਨਹੀਂ ਪੈਂਦੀ। ਯੂਟਿਊਬ 'ਤੇ ਖੋਲ੍ਹੋ, ਜੋ ਵੀ ਚੀਜ਼ ਸਿੱਖਣੀ ਆ, ਦੇਖਣੀ ਆ, ਤੁਹਾਨੂੰ ਯੂਟਿਊਬ ਦੇ ਵਿੱਚ ਉਹਦਾ ਸੋਲਿਊਸ਼ਨ ਮਿਲ ਜਾਂਦਾ, ਉਹ ਵੀ ਵੀਡੀਓ ਥਰੂ। ਜੇ ਕੋਈ ਇਨਫੋਰਮੇਸ਼ਨ ਚਾਹੀਦੀ ਆ, ਗੂਗਲ ਆ ਗਿਆ ਸਾਡੇ ਕੋਲ। ਅਕਸਰ ਇਹ ਵੀ ਤਾਂ ਚੀਜ਼ ਕਿਸੇ ਨੇ ਸੋਚੀ ਆ। ਇੱਕ ਐਵਰੇਜ ਐਂਡ ਲਿਮਿਟਡ ਜਿਹੜਾ ਪਰਸਨ ਹੁੰਦਾ ਨਾ, ਉਹਦੀ ਸੋਚ ਇੱਕ ਲਿਮਿਟ ਤੱਕ ਹੁੰਦੀ ਆ। ਆਪਾਂ ਆਉਂਦੇ ਹਾਂ ਕਿ ਆਪਾਂ ਆਪਣੇ ਦਿਮਾਗ ਦਾ, ਸਾਇੰਸ ਦੱਸਦੀ ਸੱਤ ਕਿ ਆਪਾਂ ਆਪਣੇ ਦਿਮਾਗ ਦਾ 2 ਤੋਂ 3% ਹਿੱਸਾ ਯੂਜ਼ ਕਰ ਰਹੇ ਹਾਂ ਇਸ ਵੇਲੇ, ਅਤੇ ਬਾਕੀ ਜਿਹੜਾ ਬਚਿਆ ਹੋਇਆ 96 97% ਉਹ ਤਾਂ ਹਜੇ ਵੀ ਖਾਲੀ ਹੋਇਆ। ਬਹੁਤ ਗੁੱਝੀਆਂ ਗੱਲਾਂ ਨੇ ਇਹ ਬਾਬੇ, ਇਹ ਸੋਚਣ ਵਾਲੀਆਂ ਨੇ। ਜੋ ਟਾਈਮ ਟਰੈਵਲਿੰਗ ਦਾ ਕਹਿੰਦੇ ਆ, ਸ਼ਾਇਦ ਉਹ ਵੀ ਹੋ ਸਕਦਾ ਹੈ। ਜੇ ਆਪਾਂ ਲੈਬਸ ਵਗੈਰਾ ਦੇ ਵਿੱਚ ਜਾ ਕੇ ਦੇਖੀਏ, ਸ਼ਾਇਦ ਟਾਈਮ ਮਸ਼ੀਨ ਵੀ ਉਹਨਾਂ ਤੋਂ ਹੋ ਸਕਦੀ ਹੈ, ਲੇਕਿਨ ਉਹ ਕੁਛ ਲਿਮਟਿਡ ਪਰਸਨਸ ਦੇ ਲਈ ਹੋਏਗੀ। ਬਹੁਤ ਗੱਲਾਂ ਸੋਚਣ ਵਾਲੀਆਂ ਇਸ ਚੀਜ਼ ਬਾਰੇ ਤਾਂ। ਮੈਂ ਅੱਜ ਬੈਠਾ ਬੈਠਾ ਸੋਚ ਰਿਹਾ ਮੈਂ, ਹਾਂ ਵੀ ਇੱਕ ਲਿਮਿਟ ਆ। ਹੁਣ ਆਉਂਦੇ ਆ ਨਾ ਕਿ ਹਾਂ ਵੀ ਅਗਰ ਆਹ ਸਕੂਲਾਂ ਦੇ ਵਿੱਚ ਸਾਨੂੰ ਪੜ੍ਹਾਇਆ ਜਾਂਦਾ ਹੈ, ਪੜ੍ਹੋਗੇ ਤੋ ਬਣੋਗੇ ਮਹਾਨ, ਯੇ ਵੋ, ਨੌਕਰੀ ਲੱਗ ਜਾਏਗੀ, ਯੇ ਵੋ। ਮੈਂ ਉਹ ਚੀਜ਼ ਸੋਚਦਾ, ਅਗਰ ਹਰ ਕੋਈ ਬੰਦਾ ਆਪਣਾ ਬਿਜ਼ਨਸ, ਵੱਡੀ ਨੌਕਰੀ 'ਤੇ ਚੱਲ ਜਾਏਗਾ, ਤਾਂ ਜਿਹੜੇ ਆ ਨਿੱਕੇ ਆ, ਜਸਟ ਸਬਜ਼ੀ ਵਗੈਰਾ ਵੇਚਦੇ ਆ ਜਾਂ ਹੋਰ ਕੋਈ ਨਿੱਕਾ ਮੋਟਾ ਕੰਮ ਕਰਦੇ ਆ, ਤੇ ਇਹ ਕਿੱਥੇ ਜਾਣਗੇ? ਅਕਸਰ ਇਹ ਨਾ ਹੋਣ ਤਾਂ ਵੱਡੇ ਲੋਕਾਂ ਦਾ ਵੀ ਕਿੱਦਾਂ ਗੁਜ਼ਾਰਾ ਹੋਏਗਾ? ਦੁਨੀਆ ਸਾਰਾ ਬੇਸ ਸਕੇਲ ਬੰਨ੍ਹ ਕੇ ਤੁਰ ਰਹੀ ਹੈ ਨਾ ਕਿ ਹਾਂ ਹਰ ਇੱਕ ਦੇ ਨਾਲ ਹਰ ਕੋਈ ਬੰਦਾ ਕੋਆਰਡੀਨੇਸ਼ਨ ਕਰਕੇ ਚੱਲ ਰਿਹਾ। ਕੋਈ ਕਿੱਡਾ ਵੀ ਕਹੀ ਜਾਵੇ ਮੈਂ ਮਹਾਨ, ਮੈਂ ਇਹ ਕੀਤਾ, ਮੈਂ ਉਹ ਕੀਤਾ, ਲੇਕਿਨ ਆਂਦੇ ਆ ਨਾ, ਬੂੰਦ ਬੂੰਦ ਦੇ ਨਾਲ ਘੜਾ ਭਰਦਾ ਹੈ।
ਉਹ ਗੱਲ ਸੱਚ ਹੈ ਕਿ ਹਾਂ ਵੀ ਅਗਰ ਸੰਸਾਰ 'ਚ ਆਏ ਆ ਨਾ, ਤਾਂ ਹਰ ਇੱਕ ਪਰਸਨ ਦੀ ਆਪਣੀ ਆਪਣੀ ਵੈਲਿਊ ਹੈ। ਮੋਚੀ ਬ੍ਰੈਂਡ ਹੈ ਇੱਕ, ਮੋਚੀ ਬ੍ਰੈਂਡ ਹੈ, ਚਲੋ ਐਗਜ਼ਾਮਪਲ ਫੋਰ ਮੋਚੀ ਬ੍ਰੈਂਡ। ਮੋਚੀ ਬ੍ਰੈਂਡ ਦੀ ਸ਼ੁਰੂਆਤ ਕਿੱਥੋਂ ਹੋਈ? ਉਹਨਾਂ ਦਾ ਪਹਿਲਾਂ ਜੁੱਤੀਆਂ ਗੰਢਣ ਦਾ ਕੰਮ ਸੀ, ਠੀਕ ਹੈ। ਉਹਨਾਂ ਦੇ ਵਿੱਚੋਂ ਪਰਸਨ ਦਾ ਮੈਂ ਨਾਮ ਨਹੀਂ ਜਾਣਦਾ, ਕੁਛ ਵੀ ਨਹੀਂ, ਮੈਨੂੰ ਇੱਕ ਐਗਜ਼ਾਮਪਲ ਫੋਰ ਸਮਝਾ ਰਿਹਾ ਮੈਂ। ਉਹਨਾਂ ਦੇ ਵਿੱਚੋਂ ਇੱਕ ਪਰਸਨ ਇਹੋ ਜਿਹਾ ਉੱਠਿਆ ਜਿਹਨੇ ਇਹ ਚੀਜ਼ ਸੋਚੀ ਕਿ ਹਾਂ, ਅਸੀਂ ਵੀ ਅੱਗੇ ਵੱਧ ਸਕਦੇ ਹਾਂ, ਅਸੀਂ ਵੀ ਕੁਛ ਕਰ ਸਕਦੇ ਹਾਂ। ਉਹਨਾਂ ਨੇ ਆਪਣੀ ਬ੍ਰੈਂਡ ਰਜਿਸਟਰਡ ਕਰਵਾਇਆ, ਪ੍ਰਮੋਸ਼ਨਸ ਕੀਤੀਆਂ। ਅੱਜ ਨੂੰ ਮੋਚੀ ਬ੍ਰੈਂਡ ਦੀਆਂ ਸ਼ਾਇਦ ਪਤਾ ਨਹੀਂ ਕਿੰਨੀਆਂ ਬ੍ਰਾਂਚਸ ਨੇ ਇਸ ਵੇਲੇ ਨੂੰ ਆਲ ਓਵਰ ਦੀ ਵਰਲਡ। ਸਭ ਕੁਛ ਹੋ ਸਕਦਾ ਹੈ, ਕਰਨ ਵਾਲਾ ਬੰਦਾ ਹੋਵੇ। ਬਾਕੀ ਮੈਂ ਤਾਂ ਇਹੋ ਚੀਜ਼ ਸੋਚਦਾ ਕਿ ਹਾਂ ਵੀ ਕੁਛ ਵੀ ਇੰਪੋਸੀਬਲ ਨਹੀਂ ਹੈਗਾ। ਜਦ ਤੱਕ ਆਪਾਂ ਫਲਾਈਂਗ ਯਾਤਰਾ ਨਹੀਂ ਕਰਦੇ ਸੀ, ਜਹਾਜ਼ 'ਤੇ ਨਹੀਂ ਘੁੰਮਦੇ ਸੀ, ਤਦ ਤੱਕ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ ਹਾਂ ਵੀ ਇੱਕ ਉੱਡਣ ਵਾਲੀ ਚੀਜ਼ ਬਣੇਗੀ ਜੋ ਸਾਨੂੰ ਇੱਧਰ ਤੋਂ ਉੱਧਰ ਲੈ ਕੇ ਜਾਇਆ ਕਰੇਗੀ। ਉਹ ਵੀ ਜਿੱਥੇ ਆਪਾਂ ਲਾ ਲਓ ਕਿ ਹਾਂ ਦਿੱਲੀ ਜਾਣਾ ਹੁੰਦਾ, ਆਪਾਂ ਨੂੰ 6 ਤੋਂ 7 ਘੰਟੇ ਲੱਗਦੇ ਨੇ, ਆਪਾਂ ਜਹਾਜ਼ ਦੇ ਵਿੱਚ ਬੈਠੀਏ ਤਾਂ ਆਪਾਂ ਨੂੰ ਅੱਧੇ ਘੰਟੇ ਦੇ ਵਿੱਚ ਦਿੱਲੀ ਪਹੁੰਚ ਜਾਈਦਾ। ਬੰਦੇ ਦੀ ਹਜੇ ਐਂ ਮਾੜਾ ਮੋਟਾ ਹਜੇ ਬੈਠਣ ਹੀ ਲੱਗਦਾ, ਮਜ਼ਾ ਹੀ ਆਉਣ ਲੱਗਦਾ, ਤਦ ਤੱਕ ਦਿੱਲੀ ਲੈਂਡ। ਹੁਣ ਕਈ ਲੋਕ ਇਹੋ ਜਿਹੇ ਵੀ ਨੇ ਜਿਹੜੇ ਵਿਚਾਰੇ ਸੁਪਨੇ ਹੀ ਲੈਂਦੇ ਰਹਿੰਦੇ ਜਹਾਜ਼ 'ਚ ਜਾਣਾ। ਕਈ ਲੋਕ ਇਹੋ ਜਿਹੇ ਵੀ ਨੇ ਜਿਹੜੇ ਰੋਜ਼ ਦੀ ਰੋਜ਼ ਜਹਾਜ਼ਾਂ 'ਚ ਬੈਠਦੇ ਨੇ, ਪਰ ਉਹਨਾਂ ਨੂੰ ਸੰਤੁਸ਼ਟੀ ਮਨ ਦੀ ਫਿਰ ਵੀ ਨਹੀਂ। ਜੀਵਨ ਆ, ਸਭ ਆਪਣੇ ਤਰੀਕੇ ਨਾਲ ਜੀਵੋ, ਮਜ਼ੇ ਲਓ ਬਸ। ਬਸ ਇੱਕ ਵਿਚਾਰ ਸੀਗਾ ਹਾਂ ਵੀ ਤੁਹਾਡਾ ਸਾਰਿਆਂ ਨਾਲ ਸਾਂਝਾ ਕਰਨਾ ਚਾਹੀਦਾ। ਮਨ ਦੀ ਬੜੀ ਇੱਛਾ ਸੀ, ਮੈਂ ਚਲੋ ਵਿਚਾਰ ਸਾਂਝਾ ਕੀਤਾ ਜਾਵੇ। ਜਿਹੋ ਜਿਹਾ ਦਿਲ ਵੱਡਾ ਕਰਕੇ ਹੁਣ ਮੈਂ ਤੁਹਾਡੇ ਨਾਲ ਵਿਚਾਰ ਸਾਂਝਾ ਕੀਤਾ ਵਾ, ਉਹੋ ਜਿਹਾ ਦਿਲ ਇੱਕ ਵੱਡਾ ਕਰਕੇ ਤੁਸੀਂ ਵੀ ਇੱਕ ਹਾਰਟ ਐਂਡ ਲਾਈਕ ਦਾ ਨਿਸ਼ਾਨ ਭੇਜ ਕੇ ਤੇ ਫੋਲੋ ਕਰ ਲਓ ਆਈਡੀ ਨੂੰ, ਐਂਡ ਲਾਈਕ ਸਬਸਕ੍ਰਾਈਬ ਵਾਲਾ ਜੋ ਵੀ ਚੱਕਰ ਆ ਸਭ ਕਰ ਦਿਓ, ਐਂਡ ਕਮੈਂਟਿੰਗ ਵਗੈਰਾ ਜ਼ਰੂਰ ਕਰਿਓ ਕਿ ਤੁਹਾਨੂੰ ਇਹ ਵਿਚਾਰ ਕਿੱਦਾਂ ਦਾ ਲੱਗਾ, ਐਂਡ ਜਿੰਨੇ ਵੱਧ ਤੋਂ ਵੱਧ ਲੋਕਾਂ ਤੱਕ ਹੋ ਸਕੇ ਇਹਨੂੰ ਪਹੁੰਚਾਇਆ ਜਾਵੇ ਕਿ ਹਾਂ ਵੀ ਸ਼ਾਇਦ ਸਾਡਾ ਵਿਚਾਰ ਵੀ ਲੋਕਾਂ ਥਰੂ ਪਹੁੰਚ ਸਕੇ, ਉਹਨਾਂ ਨੂੰ ਪਸੰਦ ਆ ਸਕੇ। Thank you ਜੀ, ਧੰਨਵਾਦ।